ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟਸ ਲੈ ਤੁਹਾਡੇ ਲਈ ਬਹੁਤ ਸੋਹਣੇ ਸੂਟਸ ਲੈ ਕੇ ਆਏ ਹਾਂ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਓ। ਫਿਰ ਸਭ ਤੋਂ ਪਹਿਲਾਂ ਮੈਂ ਦਿਖਾਉਣੀ ਆ ਜਿਹੜਾ ਮੇਰੇ ਸੂਟ ਪਾਇਆ ਹੋਇਆ ਹੈਗਾ। ਜੇ ਤੁਸੀਂ ਇਹਦੇ ਨਾਲ ਦਾ ਸੂਟ ਇਸ ਤਰ੍ਹਾਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਜਿੱਦਾਂ ਕਿ ਇਹਦੇ ਆਪਾਂ ਘੇਰੇ ਤੇ ਦੇਖੋ ਵਰਕ ਕੀਤਾ ਹੈਗਾ ਤੇ ਵਿੱਚ ਲੇਸਿਸ ਦਾ ਡਿਜ਼ਾਈਨ ਪਾਇਆ ਹੈਗਾ। ਬਾਟਮ ਤੇ ਵੀ ਸੇਮ ਵਰਕ ਹੈਗਾ ਤੇ ਇਸੇ ਤਰ੍ਹਾਂ ਹੀ ਸਲੀਵਸ ਤੇ ਆਪਾਂ ਵਰਕ ਕਰਵਾਇਆ ਹੈਗਾ, ਦੇਖੋ ਜੀ। ਤੇ ਨੈਕ ਤੇ ਵੀ ਸੇਮ ਡਿਜ਼ਾਈਨ ਪਾਇਆ ਹੈਗਾ, ਠੀਕ ਹੈ ਜੀ। ਦੁਪੱਟਾ ਰੱਖਿਆ ਮੈਂ ਨਾਲ ਕਾਟਨ ਕੋਟੇ ਦਾ, ਬਾਕੀ ਤੁਹਾਡੀ ਚੋਇਸ ਹੈਗੀ ਵੀ ਤੁਸੀਂ ਕਿਸ ਤਰ੍ਹਾਂ ਦਾ ਦੁਪੱਟਾ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋ। ਜਿਹੜਾ ਮੇਰੇ ਸੂਟ ਪਾਇਆ ਇਸ ਕਲਰ ਦਾ, ਤੁਹਾਨੂੰ ਸੇਮ ਸੂਟ ਇੱਕ ਕਲਰ ਇੱਕ ਸੂਟ ਅਵੇਲੇਬਲ ਹੈ ਆਪਣੇ ਕੋਲੇ, ਤਾਂ ਤੁਸੀਂ ਲੈ ਸਕਦੇ ਹੋਗੇ। ਬਾਕੀ ਹੈ ਨਾ ਆਪਣੇ ਕੋਲੇ ਅਲੱਗ ਦੇ ਕਲਰ ਦੇ ਨੇ। ਇਹਨਾਂ ਦੀਆਂ ਬਾਟਮ ਜਿਹੜੀਆਂ ਹੈਗੀਆਂ ਨੇ ਮੈਂ ਤੁਹਾਨੂੰ ਦੱਸ ਦਿੰਨੀ ਹੈਗੀ। ਇਸ ਕਲਰ ਦੀਆਂ ਬਾਟਮ ਨੇਗੀਆਂ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ। ਇਹ ਵੀ ਕਾਫੀ ਜ਼ਿਆਦਾ ਸੋਹਣੇ ਸੂਟ ਬਣਨਗੇ ਜਦੋਂ ਬਣ ਕੇ ਰੈਡੀ ਹੋ ਗਏ। ਕਲਰ ਵੀ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਬਿਨਾਂ ਵਰਕ ਤੋਂ ਬਿਨਾਂ ਦੁਪੱਟੇ ਤੋਂ ਲੈਂਦੇ ਹੋ ਤਾਂ ਇਹਦਾ ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਬਿਲਕੁਲ ਲਾਈਨਿੰਗ ਦੀ ਇਹਨੂੰ ਲੋੜ ਨਹੀਂ ਹੈਗੀ, ਜਿੱਦਾਂ ਮੈਂ ਤਾਂ ਨਹੀਂ ਲਗਵਾਈ ਹੈਗੀ ਹੈ ਨਾ, ਤੁਸੀਂ ਲਗਵਾਉਣਾ ਚਾਹੁੰਦੇ ਲਗਵਾ ਸਕਦੇ ਹੋ। ਇਹਦੇ ਵਿੱਚ ਵੀ ਆਪਣੇ ਕੋਲ ਇੱਕ ਜਾਂ ਦੋ ਸੂਟ ਅਵੇਲੇਬਲ ਹੈਗਾ। ਚਾਰ ਚਾਰ ਸੂਟ ਸੀਗੇ ਤੇ ਆਪਣੇ ਸੇਲ ਹੋ ਚੁੱਕੇ ਨੇਗੇ। ਤੇ ਹਾਂਜੀ, ਚਾਰ ਚਾਰ ਸੂਟ ਸੀਗੇ, ਦੇਖੋ ਜੀ। ਤੇ ਇਹ ਕਲਰ ਵੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ, ਕਿਉਂਕਿ ਇਹਦੇ ਵਿੱਚ ਆਪਣਾ ਜਿਹੜਾ ਰੰਗ ਹੈਗਾ ਬਹੁਤ ਜ਼ਿਆਦਾ ਸੋਹਣਾ, ਮਤਲਬ ਸਾਫ਼ ਲੱਗਦਾ ਹੁੰਦਾ ਹੈਗਾ, ਠੀਕ ਹੈ ਜੀ। ਇਹਨਾਂ ਚੋਂ ਤੁਸੀਂ ਸੂਟ ਰਖਵਾ ਸਕਦੇ ਹੋ, ਸਾਢੇ ਪੰਦਰਾਂ ਸੌ ਪ੍ਰਾਈਸ ਹੈ। ਵਰਕ ਕਰਵਾਓਗੇ ਤਾਂ ਉਹਦੇ ਐਕਸਟਰਾ ਚਾਰजेस ਹੋਣਗੇ। ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਾਫੀ ਜ਼ਿਆਦਾ ਸੋਹਣੇ ਸੂਟ। ਸਭ ਤੋਂ ਪਹਿਲਾਂ ਹਨਾ ਭੈਣਾਂ ਦੀ ਡਿਮਾਂਡ ਸੀਗੀ ਵੀ ਆਪਾਂ ਜਿਹੜੀਆਂ ਪੈਚ ਵਾਲੀਆਂ ਮਤਲਬ ਸਲਵਾਰਾਂ ਸੀ ਨਾ, ਉਹ ਆਪਣੀਆਂ ਸੇਲ ਹੋ ਚੁੱਕੀਆਂ ਨੇਗੀਆਂ ਤੇ ਇੱਕ ਬਾਟਮ ਰਹਿੰਦੀ ਆ ਮੇਰੇ ਕੋਲੇ। ਤੁਸੀਂ ਦੇਖੋ ਜਿੱਦਾਂ ਮੇਰੇ ਸੂਟ ਪਾਇਆ ਹੋਇਆ ਸੀਗਾ ਹਨਾ ਪਿੰਕ ਕਲਰ ਦਾ, ਜਿਹਦੇ ਬੈਕ ਤੇ ਆਪਾਂ ਲੇਸਿਸ ਦਾ ਡਿਜ਼ਾਈਨ ਦਿੱਤਾ ਹੋਇਆ ਸੀਗਾ ਨੈਟ ਦਾ, ਤਾਂ ਉਸੇ ਤਰ੍ਹਾਂ ਮੰਗਦੀਆਂ ਸੀ ਭੈਣਾਂ, ਤੇ ਉਹ ਨਹੀਂ ਹੈਗੇ ਹਨਾ, ਸੋਲਡ ਹੋ ਚੁੱਕੇ ਨੇ, ਹੁਣ ਸਟਾਕ ਨਹੀਂ ਮਿਲਣਾ। ਤੇ ਤੁਸੀਂ ਇੱਦਾਂ ਜਿਹੜੀ ਇਹ ਸਲਵਾਰ ਹੈਗੀ ਹਨਾ, ਇਹਨੂੰ ਇਸ ਸ਼ਰਟ ਨਾਲ ਵੀ ਤੁਸੀਂ ਲਗਾ ਸਕਦੇ ਹੋਗੇ। ਦੇਖੋ, ਇਸ ਤਰ੍ਹਾਂ ਇਹ 'ਤੇ ਮਤਲਬ ਡਿਜ਼ਾਈਨ ਹੋਇਆ ਹੋਇਆ ਹੈਗਾ ਬਾਟਮ ਤੇ, ਤੁਸੀਂ ਚੈੱਕ ਕਰ ਸਕਦੇ ਹੋਗੇ। ਜਿੱਦਾਂ ਕਿ ਇਹ ਇਹ ਸ਼ਰਟ ਨਾਲ ਵੀ ਮੈਚ ਕਰ ਰਿਹਾ ਹੈਗਾ ਤੇ ਇਹਦਾ ਪ੍ਰਾਈਸ ਰਹੇਗਾ ਦੋ ਹਜ਼ਾਰ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਆਪਣਾ ਫਾਸਟਲੀ ਆਰਡਰ ਕਰ ਦਿਓ। ਤੇ ਇੱਕ ਇਹ ਇਹ ਵਾਲੀ ਸ਼ਰਟ ਨਾਲ ਮੈਚ ਕਰੂਗਾ, ਠੀਕ ਹੈ ਜੀ। ਇਹ ਫੁੱਲ ਸੂਟ ਨਹੀਂ, ਪਰ ਮੈਂ ਤੁਹਾਨੂੰ ਸ਼ਰਟ ਦੇ ਦੂੰਗੀ। ਉਸ ਤੋਂ ਬਾਅਦ ਜਿਹੜੇ ਸ਼ਰਟ ਪੀਸ ਰਹਿ ਜਾਣਗੇ, ਜਿਹੜੀਆਂ ਭੈਣਾਂ ਨੇ ਲੈਣੇ ਹੋਣਗੇ ਤਾਂ ਲੈ ਸਕਦੇ ਹੋਗੇ। ਤੇ ਦੇਖੋ, ਸਕਰੀਨਸ਼ਾਟ ਲੈ ਲਿਓ ਤੇ ਮੈਨੂੰ WhatsApp ਤੇ ਮੈਸੇਜ ਕਰ ਦਿਓ। ਇੱਕ ਨਾ ਇਸ ਤਰ੍ਹਾਂ ਦੀਆਂ ਆਪਣੇ ਕੋਲੇ ਸ਼ਰਟ ਪੀਸ ਪਏ ਨੇ, ਕਾਫੀ ਭੈਣਾਂ ਦੀ ਡਿਮਾਂਡ ਆਉਂਦੀ ਹੁੰਦੀ ਹੈ ਵੀ ਤੁਹਾਡੇ ਕੋਲੇ ਸ਼ਰਟ ਪੀਸ ਹੈਗੇ ਨੇਗੇ। ਤੇ ਇਹ ਔਰਗੈਂਜ਼ਾ ਦੇ ਨੇਗੇ, ਇਹਨਾਂ ਦਾ ਪ੍ਰਾਈਸ ਰਹੇਗਾ ਹਜ਼ਾਰ ਰੁਪਏ, ਕਿਉਂਕਿ ਇਹ ਥੋੜ੍ਹੇ ਕੋਸਟਲੀ ਆਉਂਦੀਆਂ ਨੇਗੀਆਂ ਸ਼ਰਟਾਂ। ਤੁਹਾਡੇ ਕੋਲੇ ਬਾਟਮ ਪਈ ਹੋਊਗੀ, ਜਿੱਦਾਂ ਕਿ ਮਹਿਰੂਨ ਕਲਰ ਦੀ ਬਾਟਮ ਚੱਲ ਜੂਗੀ ਇਹਦੇ ਨਾਲ ਗ੍ਰੇ ਕਲਰ ਦੀ। ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਬਾਕੀ ਹੋਰ ਵੀ ਨੇ ਹਨਾ, ਇੱਧਰ ਉੱਧਰ ਹੋ ਜਾਂਦੇ ਨੇਗੇ ਕੱਪੜੇ, ਮੈਨੂੰ ਮਿਲਿਆ ਨਹੀਂ ਹੈਗਾ। ਜੇ ਮੈਨੂੰ ਹੋਰ ਮਿਲੇ ਤਾਂ ਆਪਾਂ ਕੱਲ੍ਹ ਲਈ ਵੀਡੀਓ 'ਚ ਪਾਵਾਂਗੇ, ਤੁਹਾਨੂੰ ਵੀਡੀਓ 'ਚ ਹੀ ਸਟਾਕ ਦਿਖਾ ਦਿਆ ਕਰਾਂਗੇ। ਤੁਸੀਂ ਮੈਨੂੰ ਮੈਸੇਜ ਕਰ ਦਿਆ ਕਰੋ ਵੀ ਸਾਨੂੰ ਇਸ ਤਰ੍ਹਾਂ ਦੀ ਚੀਜ਼ ਚਾਹੀਦੀ ਹੈ, ਆਪਾਂ ਅਗਲੇ ਦਿਨ ਵੀਡੀਓ ਪਾ ਦਿਆ ਕਰਾਂਗੇ, ਠੀਕ ਹੈ ਜੀ। ਕਿਉਂਕਿ ਫੋਟੋਆਂ ਮੇਰੇ ਤੋਂ ਨਹੀਂ ਕਲਿੱਕ ਹੁੰਦੀਆਂ ਹੈਗੀਆਂ, ਉਹਦੇ ਲਈ ਸੌਰੀ ਹੈ ਨਾ। ਦੇਖੋ, ਤੇ ਇੱਕ ਨਾ ਆਪਾਂ ਇਹਦੇ ਨਾਲ ਦੇ ਕਾਫੀ ਸਾਰੇ ਸੂਟ ਰੈਡੀ ਕੀਤੇ ਨੇ ਟੈਪੀ ਦੇ ਵਿੱਚ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਥੋੜ੍ਹਾ ਜਿਹਾ ਆਪਾਂ ਤੁਹਾਨੂੰ ਇਹਨਾਂ ਹੁਣ, ਕਿਉਂਕਿ ਆਪਣੇ ਕਾਫੀ ਬਹੁਤ ਜ਼ਿਆਦਾ ਸੇਲ ਹੋਏ ਨੇਗੇ, ਥੋੜ੍ਹਾ ਜਿਹਾ ਆਪਾਂ ਡਿਸਕਾਊਂਟ ਲੈਸ ਕਰ ਦਾਂਗੇ ਤੁਹਾਨੂੰ। ਜੇ ਤੁਸੀਂ ਲੈਣਾ ਚਾਹੁੰਦੇ ਹੋ ਆਪਣਾ ਫਾਸਟਲੀ ਆਰਡਰ ਕਰ ਦਿਓ। ਤੇ ਇਹਦਾ ਪ੍ਰਾਈਸ ਰਹੇਗਾ ਸਾਢੇ ਅਠਾਰਾਂ ਸੌ, ਠੀਕ ਹੈ ਜੀ, ਵਿਦ ਸ਼ਿਪਿੰਗ ਹੈ। ਤੇ ਆਪਾਂ ਪਹਿਲਾਂ ਦੋ ਹਜ਼ਾਰ ਦੇ ਸੇਲ ਕੀਤੇ ਨੇਗੇ, ਹੁਣ ਸਾਢੇ ਅਠਾਰਾਂ ਸੌ ਪ੍ਰਾਈਸ ਹੈਗਾ। ਇਹ ਹੈਗੀਆਂ ਨੇਗੀਆਂ ਪਲੇਨ ਬਾਟਮ ਇਹਦੇ ਨਾਲ। ਤੁਸੀਂ ਆਪਣਾ ਫਾਸਟਲੀ ਆਰਡਰ ਕਰਕੇ ਸੂਟ ਲੈ ਲਿਓ, ਕਿਉਂਕਿ ਇਹ ਫਿਰ ਇਹ ਕਾਫੀ ਜ਼ਿਆਦਾ ਡਿਮਾਂਡ ਹੈ ਇਹ ਸੂਟਾਂ ਦੀ, ਇਹ ਫਿਰ ਸੂਟ ਨਹੀਂ ਮਿਲਦੇ ਹੈਗੇ, ਠੀਕ ਹੈ ਜੀ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਇਹ ਵਾਲਾ। ਜੇ ਤੁਸੀਂ ਆਲ ਓਵਰ ਲੈਣਾ ਚਾਹੋਗੇ ਤਾਂ ਫਿਰ ਪ੍ਰਾਈਸ ਰਹੇਗਾ ਪੱਚੀ ਸੌ। ਜਿੱਦਾਂ ਕਿ ਇਹ ਆਲ ਓਵਰ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਵਧੀਆ ਬ੍ਰਾਂਡ ਦਾ ਸਟੱਫ ਹੈਗਾ ਇਹ, ਜੋ ਵੀ ਹੈ, ਮਤਲਬ ਜਿਹੜਾ ਕੱਪੜਾ ਇਹਦਾ ਕਾਫੀ ਵਧੀਆ ਬ੍ਰਾਂਡ ਦਾ ਹੈਗਾ ਤੇ ਤੁਸੀਂ ਲੈ ਸਕਦੇ ਹੋਗੇ। ਆਲ ਓਵਰ ਵੀ ਲੈ ਸਕਦੇ ਹੋਗੇ ਇਹਨੂੰ। ਜੇ ਤੁਸੀਂ ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਦੇਵਾਂਗੇ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਮੰਗਵਾਉਣਾ, ਬਿਨਾਂ ਦੁਪੱਟੇ ਤੋਂ ਵੀ ਮੰਗਵਾ ਸਕਦੇ ਹੋਗੇ। ਬਹੁਤ ਹੀ ਸੋਹਣੇ ਕਲਰ ਨੇਗੇ ਟੈਬੀ ਦੇ ਵਿੱਚ। ਮੈਂ ਵੀ ਆਪਣਾ ਸੂਟ ਸਟਿਚ ਕਰਵਾਇਆ ਹੈਗਾ ਤੇ ਆਹ ਵਾਲਾ ਕਲਰ ਤਾਂ ਮੈਨੂੰ ਕਾਫੀ ਜ਼ਿਆਦਾ ਸੋਹਣਾ ਲੱਗਦਾ ਹੈਗਾ, ਪੈਰਟ। ਦੇਖੋ ਜੀ, ਸਾਢੇ ਅਠਾਰਾਂ ਸੌ ਪ੍ਰਾਈਸ ਰਹੇਗਾ। ਫਟਾਫਟ ਚੱਕ ਲਿਓ, ਕਿਉਂਕਿ ਫਿਰ ਆਪਾਂ ਡਿਸਕਾਊਂਟ ਨਹੀਂ ਲਾਉਂਦੇ ਹੈਗੇ, ਕਿਉਂਕਿ ਇਹ ਤਾਂ ਬਾਹਲੀ ਜ਼ਿਆਦਾ ਡਿਮਾਂਡ ਸੀ ਭੈਣਾਂ ਦੀ। ਆਪਾਂ ਤਾਂ ਛੇਵੀਂ ਸੱਤਵੀਂ ਵਾਰ ਇਹ ਸਟਾਕ ਜਿਹੜਾ ਸੇਲ ਕਰਤਾ ਤੇ ਤੁਸੀਂ ਹੁਣ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਆਪਾਂ ਲੈਸ ਕਰਤਾ। ਤੇ ਤੁਸੀਂ, ਕਿਉਂਕਿ ਹਰ ਇੱਕ ਬੰਦਾ ਕਦੇ ਨਾ ਕਦੇ ਆਫਰ ਲਾਉਂਦਾ ਹੀ ਹੈ ਹਨਾ, ਤੇ ਆਪਾਂ ਵੀ ਵਿੱਚ ਵਿੱਚ ਆਫਰ ਲਾ ਦਿਆ ਕਰਾਂਗੇ ਜਾਂ ਤਾਂ ਕਿ ਤੁਹਾਨੂੰ ਡੇਢ ਦੋ ਸੌ ਦਾ ਹੋਰ ਫਾਇਦਾ ਹੋ ਜਾਇਆ ਕਰੇ। ਦੇਖੋ, ਆਹ ਕਲਰ ਵੀ ਆਪਣਾ ਕਾਫੀ ਜ਼ਿਆਦਾ ਸੇਲ ਹੋਇਆ ਹੈਗਾ ਤੇ ਇਹ ਕਲਰ ਵੀ ਕਾਫੀ ਜ਼ਿਆਦਾ ਉਹ ਹੈਗਾ, ਸੋਹਣਾ ਹੈਗਾ।
ਰੰਗ, ਮੈਨੂੰ ਬਹੁਤ ਸੋਹਣਾ ਲੱਗਿਆ ਇਹ ਵਾਲਾ ਰੰਗ। ਦੇਖੋ ਜੀ, ਨਾਲ ਰਹੇਗੀ ਇਹ ਵਾਲੀ ਬਾਟਮ ਇਹਦੇ ਪਿੰਕ ਕਲਰ ਦੀ, ਪਿੰਕ ਪਿੰਚ ਜੀ। ਸਕਰੀਨਸ਼ਾਟ ਲਈ ਚੱਲਿਓ ਤੇ WhatsApp ਤੇ ਮੈਸੇਜ ਕਰ ਦਿਓ। ਸਾਢੇ ਅਠਾਰਾਂ ਸੌ ਪ੍ਰਾਈਸ ਹੈ। ਕਾਫੀ ਭੈਣਾਂ, ਇਹ ਤਾਂ ਭੈਣਾਂ ਨੇ ਦੋ ਦੋ ਤਿੰਨ ਤਿੰਨ ਸੂਟ ਲਏ ਸੀਗੇ ਤੇ ਹੁਣ ਆਪਣਾ ਤੁਸੀਂ ਲੈ ਸਕਦੇ ਹੋ ਜਿੰਨੇ ਵੀ ਤੁਹਾਨੂੰ ਲੋੜ ਹੈਗੀ। ਤੇ ਆ ਮੈਂ ਪਹਿਲਾ ਸੂਟ ਦਿਖਾਇਆ ਸੀ ਹਨਾ, ਤੇ ਇਦਾਂ ਦੀ ਬਾਟਮ ਨਾਲ ਵੀ ਹੈਗਾ ਗਾ, ਪੈਰਟ ਸੀ ਗ੍ਰੀਨ ਜੀ ਬਾਟਮ ਹੈਗੀ, ਐਵੇਂ ਦੀ ਬਾਟਮ ਨਾਲ ਵੀ ਹੈਗਾ ਇਹ ਵਾਲਾ। ਕੈਮਰੇ ਦੇ ਵਿੱਚ ਕਲਰ ਦਾ ਫਰਕ ਆ ਜਾਂਦਾ ਹੁੰਦਾ, ਉਹਨੂੰ ਇਗਨੋਰ ਕਰਿਓ, ਠੀਕ ਹੈ ਜੀ। ਤੇ ਆਹ ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਜੇ ਕਿਸੇ ਮਤਲਬ ਆਂਟੀ ਨੇ ਲੈਣਾ ਹੋਵੇ ਹਨਾ, ਤੇ ਇਹ ਕਲਰ ਬਾਹਲਾ ਜ਼ਿਆਦਾ ਸੋਹਣਾ ਹੈਗਾ ਤੇ ਮੈਚਿੰਗ ਸੂਟ ਆ, ਆਲ ਓਵਰ ਨਹੀਂ ਹੈਗਾ ਇਹ ਵਾਲਾ। ਜਿਹੜਾ ਆਲ ਓਵਰ ਹੁੰਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਸਾਢੇ ਅਠਾਰਾਂ ਸੌ ਪ੍ਰਾਈਸ ਰਹੇਗਾ। ਇਹਦੇ ਤੁਸੀਂ ਦੇਖੋ ਕਲਰ ਕਿੰਨਾ ਜ਼ਿਆਦਾ ਸੋਹਣਾ, ਬਾਟਮ ਵੀ ਜਿਹੜੀ ਬਾਟਮ ਦਾ ਸਟੱਫ ਹੁੰਦਾ ਨਾ, ਉਹ ਸਾਰਾ ਆਪਣਾ ਮੋਡਾਲ ਸਿਲਕ ਦਾ ਹੁੰਦਾ ਹੈਗਾ। ਕਿਸੇ ਨਾਲ ਕਰੇਪ ਦਾ ਵੀ ਹੁੰਦਾ, ਪਰ ਆਪਣਾ ਮੋਡਾਲ ਸਿਲਕ ਦਾ ਹੁੰਦਾ ਹੈਗਾ। ਤੇ ਜਿੱਦਾਂ ਕਿ ਕਰੇਪ ਦੇ ਆਪਾਂ ਸੂਟ ਦਿਖਾਏ ਸੀ, ਉਹਨਾਂ ਨਾਲ ਕਰੇਪ ਦੀਆਂ ਬਾਟਮ ਸੀਗੀਆਂ। ਤੇ ਇਸ ਤਰ੍ਹਾਂ ਹੁੰਦਾ ਅਲੱਗ-ਅਲੱਗ ਫੈਬਰਿਕ। ਦੇਖੋ, ਸਕਰੀਨਸ਼ਾਟ ਲੈ ਲਿਓ ਤੇ WhatsApp ਤੇ ਮੈਸੇਜ ਕਰ ਦਿਓ। ਆਪਣੇ ਕੋਲੇ ਇਹੀ ਸੂਟ ਨੇਗੇ ਟੈਬੀ ਦੇ ਵਿੱਚ ਤੇ ਤੁਸੀਂ ਲੈ ਜਿਓ। ਰੱਖੜੀਆਂ ਵਗੈਰਾ ਤੇ ਆਪਣਾ ਸਿਲਾਈ ਕਰਕੇ ਪਾ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਬਣਨਗੇ। ਦੁਪੱਟਾ ਕਹੋਗੇ ਤਾਂ ਆਪਾਂ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ, ਪਰ ਆਪਾਂ ਨੂੰ ਟਾਈਮ ਚਾਹੀਦਾ ਦੋ ਕੁ ਦਿਨਾਂ ਦਾ ਦੁਪੱਟਾ ਡਾਈ ਕਰਨ ਲਈ। ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ। ਜੇ ਤੁਹਾਨੂੰ ਦੁਪੱਟੇ ਦੀ ਲੋੜ ਹੋਊਗੀ ਕਿਸੇ ਵੀ ਤਰ੍ਹਾਂ ਦੀ, ਜੇ ਤੁਸੀਂ ਟੈਪੀ ਦੇ ਵਿੱਚ ਵੀ ਚਾਹੀਦਾ ਤਾਂ ਟੈਪੀ ਦੇ ਵਿੱਚ ਵੀ ਰਖਵਾ ਸਕਦੇ ਹੋਗੇ। ਜੇ ਤੁਹਾਨੂੰ ਕੋਈ ਹੋਰ ਸਟੱਫ ਦੇ ਵਿੱਚ ਚਾਹੀਦਾ ਤਾਂ ਹੋਰ ਸਟੱਫ ਦੇ ਵਿੱਚ ਵੀ ਰਖਵਾ ਸਕਦੇ ਹੋਗੇ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਤੇ ਟਰਸਟ ਕਰਦੇ ਹੋ ਨਾ, ਮੈਨੂੰ ਕੰਮ ਦਿੰਦੇ ਹੋਗੇ ਤੇ ਇਦਾਂ ਹੀ ਮੈਂ ਤੁਹਾਡਾ ਟਰਸਟ ਬਣਾਈ ਰੱਖੂੰਗੀ। ਕੋਈ ਵੀ ਤੁਹਾਡਾ ਡਿਜ਼ਾਈਨ ਹੁੰਦਾ ਆਪਣਾ ਤੁਸੀਂ ਸ਼ੇਅਰ ਕਰ ਦਿਆ ਕਰੋ, ਸੇਮ ਸੂਟ ਰੈਡੀ ਹੋ ਜਾਇਆ ਕਰੂ। ਪਾਰਟੀ ਵੇਅਰ ਸੂਟ, ਵਿਆਹ ਸ਼ਾਦੀਆਂ ਲਈ ਤੁਸੀਂ ਸੂਟ ਰੈਡੀ ਕਰਵਾਉਣੇ ਨੇਗੇ ਤਾਂ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ ਤੇ ਜਿਹੜੀ ਤੁਹਾਡੀ ਪੇਮੈਂਟ ਹੈਗੀ ਸਾਰੀ ਆਪਣੇ ਕੋਲੇ ਸੇਫ ਰਹੇਗੀ। ਜੇ ਆਪਣੇ ਕੋਲੇ ਕੋਈ ਚੀਜ਼ ਨਹੀਂ ਅਵੇਲੇਬਲ ਹੋਊਗੀ, ਤੁਹਾਡੀ ਪੇਮੈਂਟ ਅਸੀਂ ਬੈਕ ਤੁਹਾਨੂੰ ਪੇ ਕਰ ਦਾਂਗੇ। ਜਾਂ ਫਿਰ ਕਈ ਭੈਣਾਂ ਹੁੰਦੀਆਂ ਨੇਗੀਆਂ ਵਿੱਚ ਪੇਮੈਂਟ ਮੇਰੀ ਇੱਕ ਦੋ ਭੈਣਾਂ ਦੀ ਪਈ ਵੀ ਹੈ, ਕੋਈ ਚੀਜ਼ ਆ ਜਾਂਦੀ ਹੈ, ਅਵੇਲੇਬਲ ਹੋ ਜਾਂਦਾ ਸੂਟ ਤਾਂ ਠੀਕ ਹੈ, ਨਹੀਂ ਫਿਰ ਕਦੇ ਨਾ ਕਦੇ ਹੈ ਨਾ ਕੋਈ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਉਸ ਤਰ੍ਹਾਂ ਸੂਟ ਲੈ ਸਕਦੇ ਹੋਗੇ, ਠੀਕ ਹੈ ਜੀ। ਇੱਕ ਭੈਣਾਂ ਦੀ ਇਹ ਵਾਲੇ ਸੂਟ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ ਤੇ ਮੈਨੂੰ ਕਾਫੀ ਸਾਰੇ ਮੈਸੇਜ ਆਏ ਸੀਗੇ ਹੈ ਨਾ, ਤੇ ਸ਼ਾਇਦ ਕੋਈ ਇਹਦੇ ਵਿੱਚੋਂ ਕੁਛ ਤਾਂ ਸੂਟ ਸੇਲ ਹੋ ਚੁੱਕੇ ਨੇਗੇ। ਤੇ ਆਪਣਾ ਦੂਜਾ ਥਾਨ ਹੈਗਾ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਉਦੋਂ ਮੈਂ ਤੁਹਾਨੂੰ ਦੋ ਦਿਖਾਏ ਸੀ ਨਾ ਥਾਨ, ਤੇ ਤੁਸੀਂ ਲੈ ਸਕਦੇ ਹੋ। ਆਲ ਓਵਰ ਲਓਗੇ ਤਾਂ ਤਿੰਨ ਹਜ਼ਾਰ ਦਾ ਹੈਗਾ, ਜੇ ਤੁਸੀਂ ਮੈਚਿੰਗ ਲਓਗੇ ਬਾਈ ਸੌ ਦਾ ਹੈਗਾ, ਸਾਢੇ ਬਾਈ ਸੌ ਵਿਦ ਸ਼ਿਪਿੰਗ। ਠੀਕ ਹੈ ਜੀ। ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਇਹਨੂੰ ਜੇ ਤੁਸੀਂ ਸੋਹਣਾ ਸੋਹਣਾ ਡਿਜ਼ਾਈਨ ਕਰਕੇ ਪਾਓਗੇ ਤਾਂ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਕਈ ਵਾਰ ਮੇਰੇ ਤੋਂ ਪੁੱਠੇ ਸੂਟ ਦਿਖਾਏ ਜਾਂਦੇ ਨੇ, ਪਤਾ ਨਹੀਂ ਇੱਦਾਂ ਸਿੱਧਾ ਐਵੇਂ ਸਿੱਧਾ, ਉਹਨੂੰ ਇਗਨੋਰ ਕਰਿਓ। ਪੁੱਠੇ ਸੂਟ ਦਿਖਾ ਦਿੰਦੀ ਹੁੰਦੀ ਹਾਂ ਮੈਂ, ਉਹ ਪ੍ਰਿੰਟ ਐਵੇਂ ਟੇਢੇ ਆ ਜਾਂਦੇ ਨੇਗੇ, ਇਸ ਇਸ ਤਰ੍ਹਾਂ ਮਤਲਬ ਸਿੱਧੇ ਹੁੰਦੇ ਨੇ ਪ੍ਰਿੰਟ। ਇਹਦੇ ਨਾਲ ਤੁਸੀਂ ਜਿਹੜਾ ਦੁਪੱਟਾ ਹੈਗਾ ਇੱਕ ਬੇਸ ਦਾ ਰਖਵਾਇਓ ਤਾਂ ਫਿਰ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਜਿਸ ਤਰ੍ਹਾਂ ਦੀ ਆਪਾਂ ਪਾਈਪਿੰਗ ਜਾਂ ਲੈਸ ਸੂਟ ਤੇ ਲਗਵਾਵਾਂਗੇ, ਉਸ ਤਰ੍ਹਾਂ ਦੇ ਫਿਰ ਤੁਸੀਂ ਦੁਪੱਟੇ ਤੇ ਲਗਵਾਇਓ। ਇਹਦੇ ਨਾਲ ਆਪਣਾ ਸੂਟ ਬਿਨਾਂ ਸਿਲਾਈ ਤੋਂ ਗਏ ਨੇ, ਪਰ ਇੱਕ ਕਸਟਮਰ ਦਾ ਸੂਟ ਸਿਲਾਈ ਹੋ ਰਿਹਾ ਹੈਗਾ, ਤੁਹਾਨੂੰ ਡਿਜ਼ਾਈਨ ਸ਼ੇਅਰ ਕਰ ਦਾਂਗੇ। ਤੇ ਆਪਣਾ ਫਾਸਟਲੀ ਮੈਨੂੰ ਕਾਫੀ ਜ਼ਿਆਦਾ ਫੋਨ ਆਏ ਸੀ ਇਹ ਸੂਟਾਂ ਲਈ। ਜਿਹੜੀਆਂ ਭੈਣਾਂ ਵੀਡੀਓ ਦੇਖ ਰਹੀਆਂ ਨੇ, ਜਿਨ੍ਹਾਂ ਨੂੰ ਚਾਹੀਦੇ ਸੀ ਇਹ ਸੂਟ, ਤਾਂ ਤੁਸੀਂ ਲੈ ਸਕਦੇ ਹੋ, ਆਪਣੇ ਕੋਲੇ ਅਵੇਲੇਬਲ ਅੱਜ ਤਾਂ ਹੈਗੇ ਨੇਗੇ, ਫਿਰ ਫਿਰ ਦੁਬਾਰਾ ਇਹ ਰੀਸਟਾਕ ਨਹੀਂ ਹੁੰਦਾ ਹੈਗਾ, ਤੇ ਆਪਣਾ ਫਟਾਫਟ ਆਰਡਰ ਕਰ ਦਿਓ। ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਸਾਡੀ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।